ਸਿਰ ਉੱਤੇ ਪੱਗ ਐ ਕਹਿੰਦੇ ਸਰਦਾਰ ਨੇ, ਅਣਖੀ ਬਲੱਡ ਐ ਵੈਰੀ ਸਿੱਖੇ ਮਾਰਨੇ। ਦੋਸਤੋ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇੱਕ ਐਸਾ ਤਾਜ ਬਖਸ਼ਿਆ ਜਿਸ ਦੇ ਨਾਲ ਸਾਡੀ ਪੂਰੀ ਦੁਨੀਆ ਦੇ ਵਿੱਚ ਇੱਕ ਵੱਖਰੀ ਪਛਾਣ ਹੈ। ਤੇ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੁਪਿੰਦਰ ਸਿੰਘ ਦੇ ਨਾਲ, ਜਿਸ ਦੀ ਉਮਰ 9 ਸਾਲ ਹੈ ਤੇ ਬਚਪਨ ਵਿੱਚ ਹੀ ਇਹ ਇੰਨੀ ਜ਼ਿਆਦਾ ਸੋਹਣੀ ਪੱਗ ਬੰਨ੍ਹ ਲੈਂਦਾ। ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖੋਗੇ। ਤੇ ਵੱਡੀ ਗੱਲ ਦੋਸਤੋ ਇਹ ਆ ਵੀ ਇਹ ਕਿਸੇ ਤੋਂ ਸਿੱਖਿਆ ਨਹੀਂ, ਆਪਣੇ ਆਪ ਹੀ ਇਸ ਨੂੰ ਸ਼ੌਂਕ ਸੀ ਪੱਗ ਬੰਨ੍ਹਣ ਦਾ। ਹੌਲੀ ਹੌਲੀ ਬੰਨ੍ਹਦਾ ਗਿਆ ਤੇ ਹੱਥ ਟਿਕਦਾ ਗਿਆ। ਅੱਜ ਦੇਖੋ ਕਿੰਨੀ ਵਧੀਆ ਪੱਗ ਬੰਨ੍ਹ ਲੈਂਦਾ। ਤੇ ਤੁਹਾਡਾ ਕੰਮ ਦੋਸਤੋ ਇਹ ਆ ਵੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਆਪਣੇ ਬੱਚਿਆਂ ਨੂੰ ਵੀ ਦਿਖਾਇਓ। ਸ਼ੇਅਰ ਕਰਨ ਨਾਲ ਇਸ ਬੱਚੇ ਦਾ ਹੌਸਲਾ ਵੀ ਵਧੂਗਾ, ਹੈ ਨਾ। ਤੇ ਆਪਣੇ ਬੱਚਿਆਂ ਨੂੰ ਆਪਾਂ ਇਹ ਦੱਸੀਏ ਵੀ ਦੇਖੋ ਕਿੰਨੀ ਸੋਹਣੀ ਬੱਚਾ ਇਹ ਪੱਗ ਬੰਨ੍ਹ ਰਿਹਾ। ਤੇ ਆਪਾਂ ਵੀ ਸਾਰੇ, ਹੈ ਨਾ, ਬੱਚਿਆਂ ਨੂੰ ਆਪਣਿਆਂ ਨੂੰ ਦਸਤਾਰਾਂ ਬੰਨ੍ਹਣੀਆਂ ਸਿਖਾਈਏ। ਤੇ ਨਾਲ ਦੀ ਨਾਲ ਇਸ ਦੇ ਮਨ ਦੇ ਵਿੱਚ ਦਸਤਾਰ ਪ੍ਰਤੀ, ਪੱਗ ਪ੍ਰਤੀ ਜੋ ਸਤਿਕਾਰ ਆ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਵੀ ਇੰਨੀ ਛੋਟੀ ਉਮਰ ਦੇ ਵਿੱਚ ਕਿੰਨੀਆਂ ਸਿਆਣਪ ਵਾਲੀਆਂ ਗੱਲਾਂ ਇਹ ਬੱਚਾ ਕਰਦਾ, ਹੈ ਨਾ। ਸਾਨੂੰ ਕਹਿੰਦਾ ਵੀ ਵੀਰੇ, ਵੀ ਜਿੱਦਾਂ ਮੈਂ ਪੱਗ ਬੰਨ੍ਹਦਾ ਹੁੰਨਾ ਤੇ ਮੈਂ ਉੱਦਾਂ ਹੀ ਕੱਲਾ ਕੱਲਾ ਲੜ ਲਾਹੁਣ ਵੇਲੇ ਕੱਲਾ ਕੱਲਾ ਲੜ ਹੀ ਲਾਹੁਣਾ। ਬਹੁਤ ਵਧੀਆ ਗੱਲ ਆ, ਹੈ ਨਾ। ਇਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਉੱਦਾਂ ਹੀ ਪੱਗ ਲਾਹ ਰਿਹਾ ਏ। ਇਹ ਵੱਡੀ ਗੱਲ ਆ, ਜ਼ਰੂਰੀ ਆ। ਬਾਕੀ ਇਸ ਤਰ੍ਹਾਂ ਦੇ ਬੱਚਿਆਂ ਨੂੰ ਆਪਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਹੈ ਨਾ, ਜੋ ਇੰਨੀ ਵਧੀਆ ਸੋਚ ਰੱਖਦੇ ਨੇ, ਹੈ ਨਾ, ਆਪਣੇ ਧਰਮ ਪ੍ਰਤੀ ਲਾ ਲਓ, ਹੈ ਨਾ, ਆਪਣੇ ਪਹਿਰਾਵੇ ਲਈ। ਤੇ ਬੱਚੇ ਦਾ ਅੰਮ੍ਰਿਤ ਵੀ ਛਕਿਆ ਹੋਇਆ, ਬਹੁਤ ਵਧੀਆ ਗੱਲ ਆ, ਹੈ ਨਾ। ਤੇ ਇਸ ਚੀਜ਼ਾਂ ਨਾਲ ਇਸ ਬੱਚੇ ਨੇ ਆਪਦੇ ਮਾਂ ਪਿਓ ਦਾ ਮਾਣ ਹੋਰ ਵਧਾਇਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਬੱਚੇ ਦਾ ਹੌਸਲਾ ਵੱਧ ਸਕੇ। ਧੰਨਵਾਦ ਜੀ।